ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਰਾਮਕਲੀ ਮਹੱਲਾ ਨਾਵਾਂ ਤਿਪਦੇ। ਰੇ ਮਨ ਓਟ ਲੇਹੁ ਹਰ ਨਾਮਾ।
ਸਾਧ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਹ ਪਰਮ ਪਵਿੱਤਰ ਸ਼ਬਦ ਜਿਹੜੇ ਹਨ, ਇਹ ਪਟਨੇ ਸਾਹਿਬ ਵਿੱਚ ਹੀ ਸੰਗਤਾਂ ਨੂੰ ਉਪਦੇਸ਼ ਬਖਸ਼ਿਆ ਹੈ। ਗਰੀਬ ਨਵਾਜ਼ ਜੀ ਦੇ ਇਸ ਉਪਦੇਸ਼ ਨੂੰ ਧਾਰਨ ਕਰਕੇ ਬੇਅੰਤ ਸਿੱਖ ਪਟਨੇ ਸਾਹਿਬ ਦੇ ਨਿਹਾਲ ਹੋ ਗਏ ਸਨ। ਉਹ ਪਵਿੱਤਰ ਸ਼ਬਦ Guru_Gobind_Singh ਸਾਹਿਬ ਜੀ ਸਰੂਪ ਵਿੱਚ ਲਿਖ ਰਹੇ ਜੋ ਦਮਦਮੇ ਸਾਹਿਬ ਬੀੜ ਉਚਾਰਨ ਕੀਤੀ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਰਾਮਕਲੀ ਰਾਗ ਵਿੱਚ ਨੌਵੇਂ ਪਾਤਸ਼ਾਹ ਤਿਉਂ ਤਿਉਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ।
ਰੇ ਮਨ ਓਟ ਲੇਹੁ ਹਰ ਨਾਮਾ।
ਮਹਾਰਾਜ ਸਾਹਿਬ ਮਨ ਦੁਆਰਾ ਉਪਦੇਸ਼ ਸਿੱਖਾਂ ਨੂੰ ਦਿੰਦੇ, ਹੇ ਗੁਰਸਿੱਖੋ, ਇਹੀ ਜੀ ਭਾਵਨਾ ਕਰੋ ਚਿੱਤ 'ਚ, ਕਹੋ ਮਨ ਨੂੰ, ਹੇ ਮਨਾ, ਓਟ ਲੈਣਾ ਕਰ ਹਰੀ ਪਰਮੇਸ਼ਰ ਦੇ ਨਾਵਾਂ ਦੀ, ਹਿਰਦੇ 'ਚ ਟੇਕ ਲੈ।
ਜਾ ਕੈ Simran ਦੁਰਮਤ ਨਾਸੈ,
ਜਿਸ ਮਹਾਰਾਜ ਦਾ ਭਜਨ ਕਰਨ ਨਾਲ ਖੋਟੀ ਮੱਤ ਜਿਹੜੀ ਹੈ ਉਹ ਨਾਸ ਹੋ ਜਾਵੇਗੀ।
ਪਾਵੈ ਪਦ ਨਿਰਬਾਨਾ।
ਰੇ ਮਨ ਕੌਣ ਕੁਮਤ ਲੀਨੀ ਪਰਦਾਰਾ ਨਿੰਦਿਆ ਰਸ ਜੋ ਰਾਮ ਭਗਤ ਨੇ ਕੀਨੀ, ਇਹ ਦੁਰਮਤ ਹੈ। ਸੋ ਨਿਰਵਾਣ ਪਦਵੀ ਜੋ ਬੰਧਨਾਂ ਤੋਂ ਰਹਿਤ ਪਦਵੀ ਹੈ, ਬਾਣ ਆਦਤਾਂ ਤੋਂ ਰਹਿਤ ਪਦਵੀ ਹੈ ਜਿਹੜੀ, ਨਿਰਦੁੱਖ ਪਦਵੀ ਹੈ ਜਿਹੜੀ, ਉਸ ਪਦਵੀ ਨੂੰ ਪਾ ਲਵੇਂਗਾ।
ਰਹਾਉ। ਵੱਡ ਭਾਗੀ ਤੇ ਜਨ ਕਉ ਜਾਣੋ,
ਉਸ ਜਨ ਪਿਆਰੇ ਨੂੰ ਵੱਡਿਆਂ ਭਾਗਾਂ ਵਾਲਾ ਭਾਈ ਜਾਣਨਾ ਕਰੋ, ਜੋ ਪਰਮੇਸ਼ਰ ਹਰੀ ਦੇ ਗੁਣਾਂ ਦੇ ਤਾਂ ਹੀ ਪੁਰਖ ਗਾਉਂਦਾ ਹੈ।
ਜੋ ਹਰ ਕੇ ਗੁਣ ਗਾਵੈ। ਜਨਮ ਜਨਮ ਕੇ ਪਾਪ ਖੋਏ ਕੈ,
ਉਹ ਪੁਰਖ ਇੱਕ ਜਨਮ ਦੇ ਕੀ ਜਨਮਾਂ ਜਨਮਾਂ ਦੇ ਸਾਰੇ ਪਾਪਾਂ ਨੂੰ ਮੇਟ ਕਰਕੇ, ਖੋ ਕੇ, ਗਵਾ ਕੇ ਫੇਰ ਭਾਈ ਬੈਕੁੰਠ ਜਿੱਥੇ ਦੁਆਇਤ ਰੁਕ ਜਾਂਦੀ ਹੈ, ਬੈਕੁੰਠ ਸੱਚਖੰਡ ਦੇ ਵਿੱਚ ਉਹ ਸਦਾਵਾ ਪਹੁੰਚ ਜਾਂਦਾ ਹੈ।
ਪੁਨ ਬੈਕੁੰਠ ਸਿਧਾਵੈ। ਅਜਾ ਮਲ ਕਉ ਅੰਤ ਕਾਲ ਮੈਂ,
ਹੋਰ ਕਿਸੇ ਦੀ ਕੀ ਕਹੀਏ, ਅਤਿਅੰਤ ਗਿਰਿਆ ਹੋਇਆ ਜਿਹੜਾ ਕਰਮਾਂ ਧਰਮਾਂ ਕਰਕੇ ਅਜਾਮਲ ਸੀ। ਇਸ ਦੇ ਸਾਖੀ ਨੂੰ ਸਾਰੀਆਂ ਸੰਗਤਾਂ ਜਾਣਦੀਆਂ। ਜਦੋਂ ਅਜਾਮਲ ਦਾ ਅੰਤ ਦਾ ਸਮਾਂ ਆਇਆ,
ਨਾਰਾਇਣ ਸੁਧ ਆਈ।
ਉਸ ਵੇਲੇ ਨਾਰਾਇਣ ਪੁੱਤਰ ਦਾ ਨਾਮ ਰਖਾਇਆ ਸੀ ਸੰਤਾਂ ਨੇ ਕਹਿ ਕੇ, ਗੁਰੂ ਦੁਆਰੇ ਹੋਏ ਕੇ ਗੁਰਮੁਖ ਨਾਮ ਨਾਰਾਇਣ ਕਹਿਆ। ਨਾਰਾਇਣ ਨਾਮ ਲੈਣ ਦਾ ਪਤਾ ਲੱਗਾ ਜਮਾਂ ਨੂੰ ਵੇਖ ਕੇ, ਕਹਿੰਦਾ ਨਾਰਾਇਣ ਨੂੰ ਲਿਆਓ। ਇਸ ਪ੍ਰਕਾਰ ਜੇ ਉਹ ਗਿਆਤ ਆਈ ਤੈਨੂੰ,
ਜਾਂ ਗਤ ਕਉ ਜੋਗੀਸਰ ਬਾਂਛਤ,
ਜਦੋਂ ਇਸ ਅਜਾਮਲ ਨੂੰ ਗਿਆਤ ਆਈ, ਜਿਸ ਗਤੀ ਨੂੰ ਜੋਗੀਸ਼ਰ ਬੜੇ ਬੜੇ ਤਪ ਕਰਨ ਵਾਲੇ ਜੋਗੀ, ਜੋਗਾ ਅਭਿਆਸੀ, ਬ੍ਰਹਮ ਲੋਕ ਦੀ ਪ੍ਰਾਪਤੀ ਵਾਲੇ ਵੀ ਜਿਸ ਕੈਵਲ ਮੋਖ ਨੂੰ ਜਾਚਦੇ ਮੰਗਦੇ ਹਨ, ਬਾਂਛਤ ਚਾਹੁੰਦੇ ਹਨ, ਉਹ ਅਜਾਮਲ ਮਹਾਰਾਜ ਦੇ ਪਵਿੱਤਰ ਨਾਮ ਨਾਲ ਸਾਰੇ ਪਾਪ ਧੋਤੇ ਗਏ ਤੇ ਮੁਕਤ ਝਾਟੀ ਛਿੰਦ ਚ ਪਾ ਲਈ।
ਸੋ ਗਤ ਛਿਨ ਮਹਿ ਪਾਈ।
ਐਸਾ ਪਰਮੇਸ਼ਰ ਦਾ ਨਾਮ ਅਮੋਲਕ ਹੈ।
ਨਾਹਨ ਗੁਣ ਨਾਹਨ ਕਛ ਵਿਦਿਆ,
ਹੋਰ ਸੁਣੋ, ਕਹਿੰਦੇ ਨਾ ਤਾਂ ਕੋਈ ਗੁਣ ਸੀ ਉਹਦੇ ਵਿੱਚ ਵੀ ਰਾਗ ਗਾ ਲੈਂਦਾ ਸੀ, ਤੇ ਨਾ ਕੋਈ ਵਿੱਦਿਆ ਪੜ੍ਹਿਆ ਪੰਡਤ ਸੀ ਵੀ ਸ਼ਾਸਤਰ ਦਾ ਗਿਆਤਾ ਸੀ।
ਧਰਮ ਕੌਣ ਗਜ ਕੀਨਾ।
ਤੇ ਹਾਥੀ ਨੇ ਧਰਮ ਵੀ ਕੀ ਕੀਤਾ ਸੀ, ਜਿਸ ਵੇਲੇ ਹਰੀਹਰ ਖੇਤਰ 'ਚ ਪਕੜਿਆ ਗਿਆ ਸੀ, ਤੰਦੂਆ ਇਹਦੀਆਂ ਤਾਰਾਂ ਨਾਲ ਖਿੱਚ ਕੇ ਵਿੱਚ ਲੈ ਗਏ ਡੂੰਘੇ ਦਰਿਆ ਦੇ, ਜਿੱਥੇ ਬਹੱਤਰ ਨਦੀਆਂ ਇਕੱਠੀਆਂ ਹੀ ਸ੍ਰੀ ਪਟਨੇ ਸਾਹਿਬ ਦੇ ਪਾਸ ਅੱਠ ਮੀਲ ਦੇ ਉੱਤੇ ਇਹ ਹਰੀਹਰ ਖੇਤਰ ਹੈ, ਉੱਥੇ ਇਹਨੂੰ ਲੈ ਗਿਆ ਸੀ ਵਿੱਚ ਖੋ ਧੂ ਕੇ ਜਿਹੜਾ ਤੰਦੂਆ ਸੀ।
ਨਾਨਕ ਬਿਰਦ ਰਾਮ ਕਾ ਦੇਖੋ।
ਇੱਕ ਫੁੱਲ ਉੱਪਰ ਤਰਦਾ ਸੀ, ਉਹ ਫੁੱਲ ਸੁੰਡੇ ਦਾ ਜਦੋਂ ਬਾਹਰ ਰਹਿ ਗਿਆ, ਬਾਕੀ ਵਿੱਚ ਹਾਥੀ ਲੁਕੋ ਲਿਆ ਉਹ ਤੰਦੂਏ ਨੂੰ ਪਾਣੀ 'ਚ। ਉਸ ਵੇਲੇ ਕਰ ਉੱਪਰ ਕੱਢ ਨਿਸਤਾਰਿਓ, ਉਹ ਸੁੰਡ ਉੱਪਰ ਰਹਿ ਗਿਆ ਸੀ, ਉਹਦੇ ਨਾਲ ਕਬਲ ਮਹਾਰਾਜ ਨੂੰ ਤਰਦਾ ਵੇਖ ਕੇ ਅਰਪ ਦਿੱਤਾ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸੇ ਵੇਲੇ ਹਾਥੀ ਦੀ ਰੱਖਿਆ ਕੀਤੀ। ਹਾਂਜੀ,
ਨਾਨਕ ਬਿਰਦ ਰਾਮ ਕਾ ਦੇਖੋ।
ਮਹਾਰਾਜ ਕਹਿੰਦੇ ਵੇਖੋ ਭਾਈ ਬਿਰਦ ਪਰਨ ਪਰਮੇਸ਼ਰ ਦਾ, ਇਹਨੂੰ ਹਾਥੀ ਨੂੰ ਤੰਦੂਏ ਤੋਂ ਦੀਆਂ ਤਾਰਾਂ ਸੁਦਰਸ਼ਨ ਚੱਕਰ ਦੇ ਨਾਲ ਕਰ ਧਰੇ ਚੱਕਰ ਬੈਕੁੰਠ ਤੇ ਆਏਗਾ ਹਸਤੀ ਕੇ ਪ੍ਰਾਣ ਉਵਾਰੀ ਵਾਲੇ ਐਰਾਪਤ ਹਾਥੀ ਦੇ ਪ੍ਰਾਣਾਂ ਨੂੰ ਬਚਾਉਣਾ ਕੀਤਾ।
ਅਭੈ ਦਾਨ ਤੇ ਦੀਨਾ।
ਮਹਾਰਾਜ ਜੀ ਨੇ ਤੰਦੂਏ ਦੀਆਂ ਤਾਰਾਂ ਸੁਦਰਸ਼ਨ ਚੱਕਰ ਨਾਲ ਤੋੜ ਦਿੱਤੀਆਂ ਤੇ ਹਾਥੀ ਨੂੰ ਇਸ ਪ੍ਰਕਾਰ ਬਚਾ ਲਿਆ ਸੀ। ਪਸ਼ੂ ਸੀ, ਵੇਖ ਲਓ, ਪਸ਼ੂ ਨੂੰ ਵੀ ਚੇਤੇ ਕੀਤਾ ਪਰਮੇਸ਼ਰ ਨੂੰ ਤੇ ਇਸ ਪ੍ਰਕਾਰ ਉਹਦੀ ਵੀ ਰੱਖਿਆ ਕੀਤੀ। ਹੇ ਬੰਦਿਆ, ਜੇ ਤੂੰ ਜਪੇਂਗਾ ਤੇਰੀ ਕਿਉਂ ਨਾ ਕਲਿਆਣ ਹੋਵੇਗੀ। ਇਸੇ ਪ੍ਰਕਾਰ ਹਾਥੀ ਜਿਹੜਾ ਹੈ, ਹਾਥੀ ਨੇ ਹਿੰਦੁਸਤਾਨ ਸੀ ਸਾਧ ਸੰਗਤ ਜੀ, ਹਿੰਦੁਸਤਾਨ ਦੇ ਤਾਈਂ ਔਰੰਗਜ਼ੇਬ ਨੇ ਆਪਦੀਆਂ ਸ਼ਰ੍ਹਾ ਦੀਆਂ ਤਾਰਾਂ ਪਾ ਕੇ ਸਾਰਿਆਂ ਨੂੰ ਸ਼ਰ੍ਹਾ ਰੂਪੀ ਪਾਣੀ 'ਚ ਡੁਬੋਣਾ ਚਾਹੁੰਦਾ ਸੀ ਹੈ ਮੁਸਲਮਾਨਾਂ ਦੇ ਮਜ਼ਹਬ ਲਿਆਉਣ ਵਾਸਤੇ। ਇੱਕ ਦਿਨ ਸਵਾ ਮਣ ਜੰਜੂ ਕਸ਼ਮੀਰੀ ਬ੍ਰਾਹਮਣਾਂ ਦੇ ਲਾਭ ਤੇ ਸੀ। ਦੇਖੋ ਕਿੰਨਿਆਂ ਮੀਲਾਂ 'ਚ ਮੁਸਲਮਾਨ ਬਣਾ ਲਏ ਹੋਣਗੇ। ਜੰਜੂ ਦੋ ਕੁ ਪੈਸੇ ਪਰ ਹੁੰਦਾ ਹੈ ਤੇ ਸਵਾ ਮਣ ਜੰਜੂ ਲਾਹੇ, ਇਸ ਪ੍ਰਕਾਰ ਦੀ ਹਾਲਤ ਹੋਈ। ਫਿਰ ਹਿੰਦ ਨੂੰ ਗੁਰੂ ਸਾਹਿਬ ਦੇ ਅੱਗੇ ਫਰਿਆਦ ਕੀਤੀ। ਗਰੀਬ ਨਵਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸੱਚੇ ਪਾਤਸ਼ਾਹ ਨੂੰ ਸ਼ਰਨ ਆਏ ਜਾਣ ਕੇ ਆਪਣੀ ਕੁਰਬਾਨੀ ਦੇ ਕਰਕੇ ਸੱਚੇ ਪਾਤਸ਼ਾਹ ਨੇ ਕੁਰਬਾਨੀ ਦੇ ਸੁਦਰਸ਼ਨ ਚੱਕਰ ਚਲਾ ਕਰਕੇ ਤੇ ਔਰੰਗਜ਼ੇਬ ਰੂਪੀ ਤੰਦੂਏ ਦੀਆਂ ਸ਼ਰ੍ਹਾ ਦੀਆਂ ਤਾਰਾਂ ਭੰਨ ਕੇ ਹਿੰਦੁਸਤਾਨ ਨੂੰ ਸੁਤੰਤਰ ਕਰ ਦਿੱਤਾ। ਇਹ ਸਤਿਗੁਰੂ ਦਾ ਐਡਾ ਬਿਰਦ ਹੈ ਆਪਣਾ। ਕਿਉਂ ਜੇ ਗੁਰੂ ਸਾਹਿਬ ਦੀ ਸ਼ਰਨ ਲਵਾਂਗੇ ਤੇ ਸਾਡਾ ਕਿਉਂ ਨਾ ਉਧਾਰ ਹੋਵੇਗਾ। ਇਸੇ ਪ੍ਰਕਾਰ ਮਨਵਾ ਹਾਥੀ ਦੀ ਨਿਆਈ, ਅਗਿਆਨ ਵਾ ਸਾਧ ਸੰਗਤ ਜੀ ਤੰਦੂਏ ਦੀ ਨਿਆਈ। ਇਸ ਨੇ ਵਾਸਨਾ ਰੂਪੀ ਤਾਰਾਂ ਪਾ ਕੇ ਇਸ ਨੂੰ ਆਪਦੇ ਕਬਜ਼ੇ ਕੀਤਾ ਹੋਇਆ ਹੈ। ਤੇ ਜੇ ਪਰਮੇਸ਼ਰ ਦੀ ਇਹ ਮਨ ਸ਼ਰਨ ਲੈ ਲਵੇ ਤੇ Simran ਰੂਪੀ ਸੁਦਰਸ਼ਨ ਚੱਕਰ ਨਾਲ ਮਹਾਰਾਜ ਵਾਸਨਾ ਰੂਪੀ ਤਾਰਾਂ ਨੂੰ ਕੱਟ ਕੇ ਇਹਦੀ ਰੱਖਿਆ ਕਰਨ। ਇਉਂ ਇਉਂ ਬਿਰਦ ਹੋਇਆ ਰਾਮ ਪਰਮੇਸ਼ਰ ਦਾ, ਵੇਖ ਲਓ ਤੁਸੀਂ ਭਾਈ ਪਰਨ।
ਅਭੈ ਦਾਨ ਤੇ ਦੀਨਾ।
ਉਸ ਹਾਥੀ ਨੂੰ ਜਿਵੇਂ ਨਿਰਭੈਤਾ ਦਾ ਦਾਨ ਦਿੱਤਾ, ਇਉਂ ਸਾਨੂੰ ਵੀ ਮਹਾਰਾਜ ਸਾਹਿਬ ਬਖਸ਼ ਲੈਣਗੇ।
ਰਾਮਕਲੀ ਮਹੱਲਾ ਨਾਵਾਂ। ਸਾਧੂ ਕੌਣ ਜੁਗਤ ਅਬ ਕੀਜੈ।
ਇਹ ਸਾਧੂਆਂ ਨੇ ਮਹਾਰਾਜ ਅੱਗੇ ਪ੍ਰਸ਼ਨ ਕੀਤੇ ਪਟਨੇ ਸਾਹਿਬ ਆ ਕੇ ਕਿ ਸੱਚੇ ਪਾਤਸ਼ਾਹ ਕਿਹੜੀ ਜੁਗਤੀ ਨਾਲ ਪਰਮੇਸ਼ਰ ਨੂੰ ਮਿਲੀਏ, ਤਾਂ ਅੱਗੋਂ ਸਾਧਾਂ ਦੇ ਪ੍ਰਸ਼ਨ ਨੂੰ ਆਪ ਉਚਾਰਨ ਕਰਕੇ ਤੁਕ 'ਚ ਕਹਿੰਦੇ ਹਨ,
ਸਾਧੂ ਕੌਣ ਜੁਗਤ ਅਬ ਕੀਜੈ,
ਹੇ ਸਾਧੂ ਸ੍ਰੇਸ਼ਟ ਸੰਤ ਜਨੋ, ਭਗਤ ਜਨੋ, ਗੁਰਸਿੱਖੋ, ਕਿਹੜੀ ਜੁਗਤੀ ਮਹਾਰਾਜ ਹੁਣ ਕਰੀਏ ਪੁੱਛਦੇ ਹੋ ਜੇ ਤੁਸੀਂ,
ਜਾਤੇ ਦੁਰਮਤ ਸਗਲ ਬਿਨਾਸੈ।
ਜਿਸ ਕਰਕੇ ਜਿਹੜੀ ਖੋਟੀ ਮੱਤ ਹੈ ਸਾਰੀ ਨਾਸ ਹੋ ਜੇ ਸਾਡੇ ਹਿਰਦੇ ਚੋਂ।
ਰਾਮ ਭਗਤ ਮਨ ਭੀਜੈ।
ਰਾਮ ਪਰਮੇਸ਼ਰ ਦੀ ਭਗਤੀ ਚ ਮਹਾਰਾਜ ਸਾਡਾ ਜੇ ਮਨ ਭਿੱਜ ਜਾਵੇ, ਐਸਾ ਉਪਦੇਸ਼ ਬਖਸ਼ੋ।
ਰਹਾਉ ਮਨ ਮਾਇਆ ਮੈਂ ਉਰਝ ਰਹਿਓ ਹੈ,
ਹੇ ਸਤਿਗੁਰੂ, ਸਾਡਾ ਮਨ ਮਾਇਆ ਵਿੱਚ ਫਸ ਰਿਹਾ ਹੈ ਹਰ ਵਕਤ,
ਬੂਝੈ ਨਹਿ ਕਛ ਗਿਆਨ।
ਕੁਛ ਵੀ ਤੁੰਗ ਪਦ ਦੇ ਲੱਖ ਅਰਥ ਦੇ, ਤਤ ਪਦ ਦੇ ਲੱਖ ਅਰਥ ਦੇ ਗਿਆਨ ਨੂੰ ਕੋਈ ਵੀ ਨਹੀਂ, ਪਰੋਖ ਪਰੋਖ ਗਿਆਨ ਨੂੰ ਸਮਝਦਾ ਨਹੀਂ ਹੈ ਇਹ।
ਕੌਣ ਨਾਮ ਜਗ ਜਾ ਕੈ ਸਿਮਰੈ,
ਹੇ ਮਹਾਰਾਜ, ਬੜੇ ਨਾਮ ਹੈ, ਵਿਸ਼ਨੂੰ ਸਤੋਤਰ ਹਨਗੇ, ਹਜ਼ਾਰ ਹਜ਼ਾਰ ਨਾਮ ਹੈ, ਸ਼ਿਵ ਸਤੋਤਰ ਹਨਗੇ, ਬ੍ਰਹਮ ਸਤੋਤਰ ਹਨਗੇ, ਉਹ ਕਿਹੜਾ ਨਾਮ ਹੈ ਮਹਾਰਾਜ ਸੱਚੇ ਪਾਤਸ਼ਾਹ ਜਿਸ ਦੇ ਸਿਮਰਨੇ ਕਰਕੇ ਜਗਤ 'ਚ ਜੀਵ ਇਹ ਨਿਰਵਾਣ ਪਦਵੀ ਨੂੰ ਪਾਵੇ, ਬੰਧਨਾਂ ਤੋਂ ਰਹਿਤ ਹੋ ਜੇ, ਉਹ ਪਵਿੱਤਰ ਨਾਮ ਦੱਸੋ।
ਪਾਵੈ ਪਦ ਨਿਰਬਾਨਾ। ਭਏ ਦਇਆਲ ਕਿਰਪਾਲ ਸੰਤ ਜਨ,
ਹੇ ਸਤਿਗੁਰੂ ਮਹਾਰਾਜ ਸਾਹਿਬ, ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਸਾਹਿਬ, ਸੰਤਾਂ ਦੇ ਪਿਆਰੇ ਭਾਈ ਗੁਰੂ ਹਰ ਤੇਗ ਬਹਾਦਰ ਸਾਹਿਬ ਕਹਿੰਦੇ ਜਦੋਂ ਦਿਆਲੂ ਹੋਏ, ਕਿਰਪਾ ਕਰਕੇ ਉਹਨਾਂ ਨੇ ਇਹ ਗੱਲ ਦੱਸਤੀ ਉਹਨਾਂ ਨੂੰ।
ਤਬ ਇਹ ਬਾਤ ਬਤਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਸ੍ਰੀ ਗੁਰੂ ਨਾਨਕ ਦੇਵ ਸੰਤਾਂ ਨੇ ਛੇਵੇਂ ਪਾਤਸ਼ਾਹ ਤੱਕ
ਸਰਬ ਧਰਮ ਸਰਬ ਧਰਮ ਮਾਨੋ ਤਿਹ ਕੀਏ,
ਸਾਰੇ ਉਹ ਧਰਮ ਭਾਈ ਪੁੰਨ ਕਰ ਲਏ, ਜਗ ਕਰ ਲਏ, ਸਭ ਤਪ ਕਰ ਲਏ, ਸਭ ਸਾਧਨ ਕਰ ਲਏ ਉਹਨੇ।
ਜੇ ਪ੍ਰਭ ਕੀਰਤ ਗਾਈ।
ਜਿਸ ਨੇ ਵਾਹਿਗੁਰੂ ਦੇ Kirtan ਨੂੰ ਗਾਇਆ ਨਾ, ਜਸ ਨੂੰ ਗਾਇਆ, ਉਹਦੇ ਸਾਰੇ ਧਰਮ ਭਲ ਹੋ ਗਏ।
ਰਾਮ ਨਾਮ ਨਰ ਨਿਸਬਾਸਰ ਮੈਂ,
ਰਾਮ ਪਰਮੇਸ਼ਰ ਦਾ ਨਾਮ ਜਿਹੜਾ ਇਹ ਪੁਰਖ ਰਾਤ ਨੂੰ ਵੀ ਦਿਨ 'ਚ ਵੀ
ਨਿਮਖ ਏਕ ਉਰ ਧਾਰੈ।
ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਜੇ ਦਿਲ 'ਚ ਵਸਾ ਲਵੇ ਨਾ ਥੋੜਾ ਚਿਰ ਵੀ।
ਜਮ ਕੋ ਤਰਾਸ ਮਿਟੈ ਨਾਨਕ ਤੇ,
ਸਤਿਗੁਰੂ ਜੀ ਕਹਿੰਦੇ ਇਹਦਾ ਜਮ ਦਾ ਡਰ ਚੱਕਿਆ ਜਾ ਸਕਦਾ ਹੈ, ਇਹ ਜੀਵ ਆਪਦੇ ਜਨਮ ਨੂੰ ਸਵਾਰ ਸਕਦਾ, ਇਹੋ ਹੀ ਉਪਾਅ ਹੈ।
ਆਪਣੋ ਜਨਮ ਸਵਾਰੈ। ਰਾਮਕਲੀ ਮਹੱਲਾ ਨਾਵਾ। ਪ੍ਰਾਨੀ ਨਾਰਾਇਣ ਸੁਧ ਲੇਹ,
ਮਹਾਰਾਜ ਤੀਜੇ ਤਿੰਨ ਸ਼ਬਦ ਹਨ ਮਹਾਰਾਜ ਦੇ ਰਾਮਕਲੀ 'ਚ। ਤੀਜਾ ਸ਼ਬਦ ਉਚਾਰਨ ਕਰਦੇ ਫਰਮਾਉਂਦੇ ਹਨ, ਮਹਾਰਾਜ ਹੇ ਜੀਵ,
ਪ੍ਰਾਨੀ ਰਾਮ ਨਾਮ ਪ੍ਰਾਨੀ ਨਾਰਾਇਣ ਸੁਧ ਲੇਹ।
ਹੇ ਪ੍ਰਾਣਾਧਾਰੀ ਜੀਵ, ਨਾਰਾਇਣ ਜੀ ਦੀ ਵਿਦਿਆ ਰੂਪੀ ਰਾਤ ਨਹੀਂ, ਨਰਾਂ ਨਰਾਂ ਜਿਸ ਪਰਮੇਸ਼ਰ ਦਾ ਐਣ ਘਰ ਹੈ, ਨਾ ਅਰ ਐਣ ਜਿਹਦੇ 'ਚ ਅਰ ਕਾਮ ਕ੍ਰੋਧ ਆਦਿਕਾਂ ਦਾ ਘਰ ਨਹੀਂ, ਨਾ ਕਾਮੰ ਨਾ ਕ੍ਰੋਧ ਨਾ ਲੋਭ ਨਾ ਮੋਹ, ਇਹੋ ਜਿਹਾ ਸਰੂਪ ਹੈ ਜਿਹੜਾ ਉਸ ਦੇ Simran ਦੀ ਸੁੱਧ ਖਬਰ ਲੈਣਾ ਕਰ।
ਛਿਨ ਛਿਨ ਔਧ ਘਟੈ ਨਿਸ ਬਾਸਰ।
ਤੁਸੀਂ ਮਹਾਰਾਜ ਇੰਨੀ ਕਾਹਲੀ ਕਿਉਂ ਕਹਿੰਦੇ ਹੋ? ਮਹਾਰਾਜ ਕਹਿੰਦੇ ਛਿਨ ਛਿਨ ਕਾਲ ਵਿੱਚ ਘਟ ਸ਼ਬਦ ਕਿਉਂ, ਦੋ ਖਿਣ ਗੁਜ਼ਰ ਜਾਂਦੇ ਐ, ਇੰਨੇ ਥੋੜ੍ਹੇ ਥੋੜ੍ਹੇ ਟਾਈਮ ਵਿੱਚ ਰਾਤ ਤੇ ਦਿਨ ਦੇ ਗਜ਼ਾਂ ਦੇ ਨਾਲ ਤੇਰੀ ਉਮਰ ਮਿਣੀਂਦੀ ਜਾ ਰਹੀ ਹੈ, ਇਹ ਘਟਦੀ ਜਾ ਰਹੀ ਹੈ।
ਬਿਰਥਾ ਜਾਤ ਹੈ ਦੇਹ।
ਇਹ ਜਿਹੜੀ ਦੇਹ ਮਨੁੱਖਾ ਦੇਹ ਮਿਲੀ ਹੈ ਅਮੋਲਕ, ਭਜਨ ਤੋਂ ਬਿਨਾਂ ਵਿਅਰਥ ਨਿਸਫਲੀ ਜਾ ਰਹੀ ਹੈ, ਪੀੜਾ ਦੇਣ ਵਾਲੀ ਜੰਮਣ ਮਰਨ ਦੀ ਹੈ, ਗੁਜ਼ਰਦੀ ਜਾ ਰਹੀ ਹੈ।
ਰਹਾਉ। ਤਰਨਾ ਪੋ ਵਿਖਿਅਨ ਸਿਉ ਖੋਇਓ।
ਜਿਹੜਾ ਜਵਾਨੀ ਪੁਣਾ ਵੇਖ ਵਿਸ਼ਿਆਂ ਦੇ ਵਿੱਚ ਲੱਗ ਲੱਗ ਕੇ ਭੋਗਾਂ ਵਿੱਚ ਲਾ ਕੇ ਗਵਾ ਲਿਆ।
ਬਾਲਪਨ ਅਗਿਆਨਾ।
ਜਿਹੜਾ ਬਾਲਕਪੁਣਾ ਸੀ ਉਹ ਅਗਿਆਨਤਾਈ 'ਚ ਲੱਗ ਕਰਕੇ ਕਿ ਬਾਲਕ ਹੈ, ਬਾਲਕ ਲੀਲਾ ਦੇ ਵਿੱਚ ਅਗਿਆਨਤਾਈ ਵਿੱਚ ਗਵਾ ਲਿਆ।
ਬਿਰਧ ਭਇਓ ਅਜਹੂ ਨਹੀਂ ਸਮਝੈ।
ਹੁਣ ਸਰੀਰ ਬਿਰਧ ਪੁਰਾਣਾ ਹੋ ਗਿਆ ਹੈ, ਅਜੇ ਵੀ ਸਮਝਦਾ ਨਹੀਂ ਹੈ ਪਰਮੇਸ਼ਰ ਨੂੰ।
ਕੌਣ ਕੁਮਤ ਉਰਝਾਨਾ।
ਇਹ ਕਿਨ ਤੈਨੂੰ ਖੋਟੀ ਮੱਤ ਦੇ ਦਿੱਤੀ ਹੈ, ਜਿਸ ਦੀ ਖੋਟੀ ਮੱਤ ਵਿੱਚ ਇਹ ਜੀਵ ਤੂੰ ਉਲਝ ਗਿਆ, ਫਸ ਗਿਆ ਹੈ।
ਮਾਨਸ ਜਨਮ ਦਿਓ ਜਿਹ ਠਾਕੁਰ।
ਜਿਸ ਠਾਕੁਰ ਅਕਾਲ ਪੁਰਖ ਮਾਲਕ ਨੇ ਤੈਨੂੰ ਮਨੁੱਖਾ ਜਨਮ ਦਿੱਤਾ ਹੈ, ਉਸ ਪਰਮੇਸ਼ਰ ਨੂੰ ਤੈਂ ਭਾਈ ਕਿਉਂ ਭੁਲਾ ਦਿੱਤਾ ਹੈ?
ਸੋ ਤੈ ਕਿਉ ਬਿਸਰਾਇਓ। ਮੁਕਤ ਹੋਤ ਨਰ ਜਾ ਕੈ Simran ਸਿਮਰੈ।
ਜਿਸ ਵਾਹਿਗੁਰੂ Simran ਕਰਕੇ ਮੁਕਤ ਪੁਰਖ ਜੀਵ ਮੁਕਤ ਹੋ ਜਾਵੇ, ਉਹਨੂੰ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਤੈਂ ਉਹਦੇ ਗੁਣਾਂ ਨੂੰ ਗਾਇਆ ਨਹੀਂ ਹੈ।
ਨਿਮਖ ਨਾ ਤਾ ਕੋ ਗਾਇਓ। ਮਾਇਆ ਕੋ ਮਦ ਕਹਾਂ ਕਰਤ ਹੈ।
ਹੇ ਜੀਵ, ਮਾਇਆ ਦਾ ਕੀ ਹੰਕਾਰ ਕਰਦਾ ਹੈ?
ਸੰਗ ਨਾ ਕਾਹੂ ਜਾਈ।
ਇਹ ਮਾਇਆ ਦਾ ਕਿਸੇ ਦੇ ਨਾਲ ਜਾਂਦੀ ਨਹੀਂ ਹੈ, ਨਾ ਪਿੱਛੇ ਗਈ ਹੈ, ਨਾ ਅੱਗੇ ਨੂੰ ਜਾਵੇਗੀ।
ਨਾਨਕ ਕਹਿਤ ਚੇਤ ਚਿੰਤਾ ਮਨ।
ਸ੍ਰੀ ਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ, ਚੇਤੇ ਕਰ ਲੈ ਚਿੰਤਾਮਣੀ, ਜੋ ਸਾਰੀਆਂ ਮਨ ਦੀਆਂ ਚਿਤਵਣੀਆਂ ਪੂਰੀਆਂ ਕਰਨ ਵਾਲਾ ਪਰਮੇਸ਼ਰ ਹੈ, ਚਿੰਤਾਮਣੀ ਦੀ ਨਿਆਈ, ਉਸ ਨੂੰ ਚੇਤੇ ਕਰੋ।
ਹੋਏ ਹੈ ਅੰਤ ਸਹਾਈ।
ਅੰਤ ਨੂੰ ਹੇ ਪਿਆਰੇ ਤੇਰੇ ਸਹਾਇਕ ਹੋਵੇਗਾ ਪਰਮੇਸ਼ਰ, ਜੋ ਤੇਰੀਆਂ ਸਾਰੀਆਂ ਮਨ ਦੀਆਂ ਚਿਤਵਣੀਆਂ ਨੂੰ ਜਾਣਦਾ ਹੈ। ਉਹ ਚਿੰਤਾਮਣੀ ਦੀ ਨਹੀਂ, ਜੋ ਮੰਗੀਏ ਸੋਈ ਪਾਈਏ, ਨਿਧਾਰਾ ਆਧਾਰ ਐਸਾ ਪਰਮੇਸ਼ਰ ਹੈ, ਤੇਰੇ ਅੰਤ ਦੇ ਵੇਲੇ ਸਹਾਇਕ ਹੋਵੇਗਾ ਜੇ ਉਹਦਾ ਭਜਨ ਕਰੇਗਾ। ਇਉਂ ਸਾਧ ਸੰਗਤ ਰਾਮ, ਰਾਮਕਲੀ ਦੇ ਆਕਾਸ਼ੀ ਸ਼ਬਦ ਸਾਰੇ ਉਚਾਰਨ ਕੀਤੇ ਇੱਥੇ ਤਾਈਂ ਮਹਾਰਾਜ ਜੀ ਨੇ। ਅੱਗੇ ਅਸ਼ਟਪਦੀਆਂ ਚੱਲਣੀਆਂ, ਉਹ ਸ਼ਾਮ ਨੂੰ ਕਰਾਂਗੇ, ਹੁਣ ਇੱਥੇ ਭੋਗ ਪਾ ਦਈਏ।
ਮਾਇਆ ਕੋ ਮਦ ਕਹਾਂ ਕਰਤ ਹੈ, ਸੰਗ ਨਾ ਕਾਹੂ ਜਾਈ।
ਮਦ ਕਹਾਂ ਕਰਤ ਹੈ
ਨਾਨਕ ਕਹਿਤ ਚੇਤ ਚਿੰਤਾ ਮਨ, ਹੋਏ ਹੈ ਅੰਤ ਸਹਾਈ।
ਨਾਨਕ ਕਹਿਤ ਚੇਤ ਚਿੰਤਾ ਹੋਇ ਅੰਤ ਸਹਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੇ ਗੋਬਿੰਦ।
ਗੋਬਿੰਦ।